ਮੇਰੀ ਮਾਂ ਭਜਨੋਂ ਅੱਖਾਂ ਤੋਂ ਅੰਨ੍ਹੀ ਸੀ ਜਦੋਂ ਆਈ ਸੀ। ਅੱਜ ਮੇਰੀ ਮਾਂ ਨੂੰ ਦਿਖਦਾ ਵੀ ਆ, ਬਹੁਤ ਸਾਰੀਆਂ ਅਸੀਸਾਂ ਵੀ ਦਿੰਦੀ ਆ, ਦੁਆਵਾਂ ਵੀ ਦਿੰਦੀ ਆ। ਇੱਥੇ ਉਹ ਨਿਰਦਈ ਤੇ ਘਟੀਆ ਲੋਕ ਜਿਹੜੇ ਪਾਣੀ ਦੇ ਥਾਂ ਤੇ ਇਹਨੂੰ ਗੰਦ ਪਿਲਾਈ ਜਾਂਦੇ। ਮੰਦਿਰ ਦੇ ਬਾਹਰ ਅੱਖਾਂ ਤੋਂ ਅੰਨ੍ਹੀ ਬੈਠੀ ਹੈ ਮਾਂ, ਕਿੱਦਾਂ ਦੀਆਂ ਤਕਲੀਫਾਂ ਦਾ ਸ਼ਿਕਾਰ ਹੋ ਰਹੀ ਸੀ, ਬਿਆਨ ਨਹੀਂ ਕੀਤਾ ਜਾਂਦਾ। ਕਿਉਂ ਤੁਰ ਪਈ ਮੇਰੀ ਬੇਬੇ ਬਿਨਾਂ ਵਾਕਰ ਤੋਂ ਵੀ ਹੁਣ? ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਕਿਰਪਾ ਨਾਲ ਵਾਕਰ ਵੀ ਛੁੱਟ ਗਈ ਹੈ, ਹੁਣ ਮਾਤਾ ਠੀਕ ਆ, ਤੁਰੇ ਫਿਰਦੇ ਨੇ ਵਧੀਆ। ਓਏ ਆ ਜਾ ਨੀ, ਵਾਕਰ ਤੋਂ ਬਿਨਾਂ ਵੀ ਤੁਰ ਪਾ ਨੀ ਭਜਨੇ। ਲੈ ਕਿਉਂ ਤੁਰ ਪਈ ਮੇਰੀ ਬੇਬੇ ਬਿਨਾਂ ਵਾਕਰ ਤੋਂ ਵੀ ਹੁਣ? ਸਿਰ ਪਲੋਸ ਦੇ ਪੁੱਤ ਦਾ ਆਪਦੇ ਦਾ ਬਸ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਤੇ
ਮੇਰੀ ਮਾਂ ਭਜਨੋ, ਨਾਂ ਤਾਂ ਬੇਬੇ ਦਾ ਕੁਲਵੰਤ ਕੌਰ ਆ
ਕੁਲਵੰਤ ਕੌਰ।
ਤੇ ਪਰ ਭਜਨੋ ਭਜਨੋ ਕਹਿੰਦੇ ਸੀ ਸਾਰੇ। ਮੇਰੀ ਮਾਂ ਭਜਨੋ ਅੱਖਾਂ ਤੋਂ ਅੰਨ੍ਹੀ ਸੀ ਜਦੋਂ ਆਈ ਸੀ। ਅੱਜ ਮੇਰੀ ਮਾਂ ਨੂੰ ਦਿਖਦਾ ਵੀ ਆ, ਬਹੁਤ ਸਾਰੀਆਂ ਅਸੀਸਾਂ ਵੀ ਦਿੰਦੀ ਆ, ਦੁਆਵਾਂ ਵੀ ਦਿੰਦੀ ਆ। ਇੱਥੇ ਆਈ ਨੂੰ ਮਾਂ ਨੂੰ ਸਾਰੀ ਉਮਰ ਜਿਹੜਾ ਰਿਸ਼ਤਾ ਨਹੀਂ ਸੀ ਜੁੜਿਆ, ਉਹ ਰਿਸ਼ਤਾ ਜੁੜ ਗਿਆ ਇੱਥੇ। ਸਾਡੇ ਜਿੱਥੇ ਮਾਂ ਬਣ ਗਈ, ਉੱਥੇ ਇੱਕ ਸਾਡੇ ਕੋਲੇ ਬੱਚੀ ਆ ਸ਼ੈਫਾਲੀ, ਸ਼ਿਵਾਨੀ, ਉਹਦੀ ਨਾਨੀ ਬਣ ਗਈ ਇਹ। ਉਹ ਇਹਨੂੰ ਨਾਨੀ ਕਹਿੰਦੀ ਆ ਤੇ ਇਹਨੂੰ ਦੋਹਤੀ ਮਿਲ ਗਈ ਇੱਥੇ ਆਈ ਨੂੰ, ਤੇ ਦੋਨੋਂ ਨਾਨੀ ਦੋਹਤੀ 'ਚ ਇੰਨਾ ਪਿਆਰ ਆਪਸ ਵਿੱਚ ਕਹਿਣ ਦੀ ਹੱਦ ਨਹੀਂ। ਤੇ ਹੁਣ ਮਾਤਾ ਦੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਕਿਰਪਾ ਨਾਲ ਵਾਕਰ ਵੀ ਛੁੱਟ ਗਈ ਹੈ, ਹੁਣ ਮਾਤਾ ਠੀਕ ਆ, ਤੁਰੇ ਫਿਰਦੇ ਨੇ ਵਧੀਆ, ਤੇ ਮਾਤਾ ਨੂੰ ਦੋਨਾਂ ਅੱਖਾਂ ਤੋਂ ਦਿਖਣ ਵੀ ਲੱਗ ਗਿਆ। ਮਾਤਾ ਪਿੱਛੋਂ ਕਿੱਥੋਂ ਦੀ ਬੇਬੇ?
ਦਸੂਹੇ ਦੇ,
ਮੁਕੇਰੀਆਂ, ਦਸੂਹਾ ਮੁਕੇਰੀਆਂ ਦੀ ਆ।
ਦਸੂਹਾ।
ਬੇਬੇ ਕਹਿੰਦੀ ਮੈਂ ਕਿਤੇ ਜਾ ਕੇ ਆਉਣਾ, ਮਿਲ ਕੇ ਆਉਣਾ। ਉੱਥੇ ਕਿਹਨੂੰ ਮਿਲ ਕੇ ਆਉਣਾ ਦੱਸ, ਕਿਹਨੂੰ ਜੀ ਕਰਦਾ ਮਿਲਣ ਨੂੰ?
ਇਹ ਬੱਬੂ ਨੂੰ।
ਬੱਗੂ ਨੂੰ,
ਹਾਂ, ਛੋਟਾ ਹੁੰਦਾ ਰੱਖਿਆ।
ਨਿੱਕਾ ਜਿਹਾ ਪਾਲਿਆ ਹੋਇਆ।
ਹਾਂ।
ਤੇ ਹੁਣ ਕਿੱਥੇ ਬੱਗੂ?
ਬੱਬੂ ਉੱਥੇ ਆਇਆ ਘਰ।
ਨਹੀਂ, ਹੁਣ ਤਾਂ ਬਾਹਰ ਗਿਆ ਹੋਇਆ, ਜਦੋਂ ਆਊਗਾ ਉਦੋਂ ਮਿਲ ਕੇ ਜਾਊ।
ਆ ਗਿਆ ਹੈ।
ਬਨਵਾਰੀ ਲਾਲ ਨਹੀਂ ਮਿਲ ਕੇ ਜਾਂਦਾ ਹੁੰਦਾ ਆਪਾਂ ਨੂੰ? ਉਹ ਬੱਗੂ ਦਾ ਦੋਸਤ ਹੀ ਆ ਨਾ, ਉਹਨੇ ਭੇਜਿਆ ਸੀ ਬੱਗੂ ਨੇ ਉਹਨੂੰ ਬਾਹਰੋਂ।
ਨਹੀਂ, ਉਹ ਸਾਬੀ ਨੂੰ ਮਿਲਦਾ।
ਅੱਛਾ, ਉਹ ਸਾਬੀ ਦਾ ਦੋਸਤ ਆ।
ਹਾਂ, ਸਭ।
ਬੱਗੂ ਨੂੰ ਮਿਲਣਾ।
ਹਾਂ, ਬੱਬੂ ਨੂੰ।
ਬੱਗੂ ਕਿੱਥੇ ਰਹਿੰਦਾ ਹੁਣ?
ਉਹ ਬੱਬੂ ਹੁਣ ਇੱਥੇ ਜਲੰਧਰ ਰਹਿੰਦਾ।
ਕਿੱਥੇ?
ਅਹ ਜਲੰਧਰ।
ਜਲੰਧਰ ਕਿਹੜੇ ਮੁਹੱਲੇ 'ਚ, ਕਿੱਥੇ?
ਸ਼ਹਿਰ ਹੀ ਹੈ, ਮਹੱਲਾ ਤਾਂ ਨਹੀਂ ਕੋਈ।
ਸ਼ਹਿਰ 'ਚ ਹੀ ਰਹਿੰਦਾ।
ਹਾਂ, Model town.
ਪਤਾ ਕਿੱਥੇ ਰਹਿੰਦਾ ਤੈਨੂੰ? Model town. ਚੱਲ ਲੱਭ ਲਾਂਗੇ ਆਪਾਂ, ਕੋਈ ਨਾ, ਚੱਲਾਂਗੇ ਗੱਡੀ 'ਚ ਆਪਾਂ ਕਿਤੇ, ਠੀਕ ਹੈ, ਮਿਲ ਕੇ ਆਵਾਂਗੇ।
ਹਾਂ।
ਦੇਖੋ ਇਸ ਮਾਂ ਦੀ ਤਸਵੀਰਾਂ ਉਦਣ ਵਾਲੀਆਂ, ਜਿੱਦਣ ਮਾਂ ਨੂੰ ਲੈ ਕੇ ਆਏ ਸੀ।
ਦੇਖਿਆ ਕੀ ਹਾਲ ਸੀ ਮਾਂ ਦਾ? ਕੌਣ ਸੀ ਉਹ ਬੰਦਾ ਜਿਹੜਾ ਮਾਂ ਨੂੰ ਉਹ ਬੋਤਲ 'ਚ ਪਾਣੀ ਪਾ ਕੇ ਦੇ ਗਿਆ? ਤੇ ਪਤਾ ਨਹੀਂ ਸਾਡੇ ਕਿਹੜੇ ਜਨਮਾਂ ਦੇ ਰਿਸ਼ਤੇ ਇਸ ਮਾਂ ਨਾਲ, ਜਿਹੜੀ ਇਹ ਮਾਂ ਪਾਣੀ ਪੀ ਪੀ ਕੇ ਸਾਨੂੰ ਅਸੀਸਾਂ ਦਿੰਦੀ ਆ, ਦੁਆਵਾਂ ਦਿੰਦੀ ਆ, ਅਰਦਾਸਾਂ। ਕਿੱਥੇ ਉਹ ਨਿਰਦਈ ਤੇ ਘਟੀਆ ਲੋਕ ਜਿਹੜੇ ਪਾਣੀ ਦੇ ਥਾਂ ਤੇ ਇਹਨੂੰ ਗੰਦ ਪਿਲਾਈ ਜਾਂਦੇ ਸੀ। ਮੰਦਰ ਦੇ ਬਾਹਰ ਅੱਖਾਂ ਤੋਂ ਅੰਨ੍ਹੀ ਬੈਠੀ ਇਹ ਮਾਂ ਕਿੱਦਾਂ ਦੀਆਂ ਤਕਲੀਫਾਂ ਦਾ ਸ਼ਿਕਾਰ ਹੋ ਰਹੀ ਸੀ, ਬਿਆਨ ਨਹੀਂ ਕੀਤਾ ਜਾ ਸਕਦਾ। Waheguru ਜੀ ਕਾ ਖਾਲਸਾ, waheguru ਜੀ। ਚੰਗਾ ਮਾਂ। ਨੀ ਮੇਰੀ ਮਾਂ ਜਿਉਂਦੀ ਵਸਦੀ ਰਹਿ, waheguru ਚੜ੍ਹਦੀ ਕਲਾ ਬਖਸ਼ੇ ਮੇਰੀ ਮਾਂ ਨੂੰ, ਤੰਦਰੁਸਤੀਆਂ ਬਖਸ਼ੇ।